ਕੁਝ ਸਮਾਂ ਪਹਿਲਾਂ ਬੜੇ ਹੀ ਜੋਸ਼ ਦੇ ਨਾਲ ਨਗਰ ਕੌਂਸਲ kharar ਦੀ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਦੀ ਪ੍ਰਧਾਨ ਨੂੰ ਕੁਰਸੀ ਤੋਂ ਉਤਾਰ ਕੇ ਆਪਣੀ ਪ੍ਰਧਾਨ ਬਣਾਈ ਸੀ ਤੇ ਵਿਧਾਇਕਾ ਬੀਬਾ ਅਨਮੋਲ ਗਗਨ ਮਾਨ ਨੇ ਇਹ ਵੀ ਕਿਹਾ ਸੀ ਕਿ ਹੁਣ ਸਭ ਸਰਕਾਰ ਦੇ ਹੱਥ ਆ ਗਿਆ ਹੈ ਤੇ ਵਿਕਾਸ ਹੀ ਹੋਣਗੇ। ਪਰ ਅੱਜ ਵਿਕਾਸ ਨੂੰ ਲੈ ਕੇ ਮਿਊਨਿਸਪਲ ਕੌਂਸਲ ਵਿੱਚ ਹੰਗਾਮਾ ਖੜਾ ਹੋ ਗਿਆ ਤੇ ਹੰਗਾਮਾ ਖੜਾ ਕਰਦੇ ਹੋਏ ਵੀ ਵਰਕਰ ਨਜ਼ਰ ਆਏ ਤੇ ਪ੍ਰਧਾਨ ਬੈਠ ਕੇ ਤਮਾਸ਼ਾ ਦੇਖਦੀ ਰਹੀ। ਅੱਜ ਦੇ ਇਸ ਹੰਗਾਮੇ ਦੌਰਾਨ ਈਓ kharar ਵੀ ਹਾਜ਼ਰ ਸਨ।
ਜਿਹੜੀਆਂ ਪਿਛਲੀਆਂ ਚਾਰ ਮੀਟਿੰਗਸ ਨੇ, ਉਹ ਚਾਰੇ ਹੀ ਅੱਗੇ ਜਿਹੜੀਆਂ ਪਾਸ ਹੋ ਰਹੀਆਂ ਨੇ ਆਪਣੀਆਂ, ਖਾਸ ਕਰ ਦਸ ਦਸ ਵਾਲੀਆਂ। ਜਿਹੜੇ ਹੁਣ ਤੁਸੀਂ ਇਹ ਚੀਮਾ ਭਾਜੀ ਨੇ, ਅਮਨ ਭਾਜੀ, ਇਹ ਮੇਰੇ ਕੋਲ ਰੋਜ਼ ਮਿਲ ਕੇ ਜਾਣ। ਮੈਂ ਤੁਹਾਨੂੰ ਦੱਸਿਆ ਵੀ ਉੱਪਰ ਗੱਲਬਾਤ ਹੋ ਗਈ ਹੈ, ਚਾਰ ਤਾਂ ਵੀਹ ਮਹੀਨੇ ਵੀ ਰਹਿ ਗਏ ਇਲੈਕਸ਼ਨ ਦੇ ਵਿੱਚ, ਤੇ ਜੇ ਇੱਥੇ ਕੋਈ ਮਸਲਾ, ਲੜਨਾ ਕਿਉਂ ਹੈ? ਆਪਣਾ ਬਹਿ ਜਾਓ, ਕਹੋ ਵੀ ਸਾਡੇ ਭਾਈ ਆਹ ਜਿਹੜੇ ਤੁਹਾਡੇ ਪਿਛਲੀਆਂ ਉਹ ਚਾਰ ਮੀਟਿੰਗਾਂ ਜਿਹੜੀਆਂ ਆਪਾਂ ਪਾਸ ਕਰਾਉਣੀ ਹੈ, ਉਹਦੇ 'ਚ ਤੁਹਾਡਾ ਜਿਹੜਾ ਕੰਮ ਨਹੀਂ ਪਿਆ ਹੋਇਆ ਉਹ ਕੰਮ ਤੁਸੀਂ ਦੱਸ ਦਿਓ ਵੀ ਆਹ ਸਾਡਾ ਜੀ ਕੋਈ ਐਮਰਜੈਂਸੀ ਵਰਕ ਆ, ਮੀਟਿੰਗ 'ਚ ਪਾ ਲਓ। ਮੈਂ ਕੱਲ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਸੀ ਕਿ ਸਾਰੇ ਐਮਸੀਜ਼ ਨਾਲ ਕੋਈ ਵੀ ਮੀਟਿੰਗ ਕਰਨ ਤੋਂ ਪਹਿਲਾਂ ਸਾਰੇ ਐਮਸੀਜ਼ ਨੂੰ ਬਿਠਾ ਲਿਆ ਕਰੋ ਜੀ ਸਾਰਿਆਂ ਨੂੰ। ਮੈਂ ਹੁਣ ਉੱਥੇ ਆ ਰਹੀ ਸੀ, ਉਹ ਕਹਿੰਦੇ ਇੰਨਾ ਕਲੇਸ਼ ਪਿਆ ਹੋਇਆ ਵੀ ਤੁਸੀਂ ਉਧਰ ਨੂੰ ਦਫ਼ਤਰ ਹੀ ਚੱਲ ਜਾਓ। ਹੁਣ ਇੰਨੇ ਕਲੇਸ਼ ਪਾਉਣ ਦੀ ਬਜਾਏ ਆਪਾਂ ਟਾਈਮ ਥੋੜਾ ਹੈ, ਆਪਾਂ ਕੰਮ ਕਰੀਏ। ਜੇ ਕੋਈ ਦਿੱਕਤ ਹੈ ਤੁਹਾਡੇ ਵਾਰਡ ਦੇ ਵਿੱਚ ਧਰਨਾ ਲਾ ਲਿਆ, ਸੁੱਖ ਨਾਲ ਹੁਣ ਕੰਮ ਹੋ ਰਹੇ ਨੇ ਸ਼ਹਿਰ ਦੇ।
ਕੋਈ ਨਹੀਂ ਮੈਡਮ, ਫਿਰ ਤੁਸੀਂ ਆ ਜਾਓ, ਆਪਾਂ ਬੈਠ ਕੇ ਗੱਲ ਕਰ ਲੈਂਦੇ ਆ ਜਾਓ।
ਮੈਡਮ ਜੀ ਆ ਜਾਓ।
ਯਾਰ welcome, ਅੱਜ ਪਹਿਲੀ ਵਾਰ ਧਾਨ ਲੱਗੇ ਤੇ ਆ ਜਾਣ ਦੋ, ਬੁਲਾ ਲਓ।
ਕਿਸੇ ਕਿਸੇ ਠੇਕੇਦਾਰ ਤੋਂ ਦਿੱਕਤ ਹੈ ਤਾਂ ਠੇਕੇਦਾਰ ਨੂੰ ਈਓ ਸਾਹਿਬ ਬਦਲ ਦਿਓ, ਉਹਨੂੰ ਕੰਮ ਦੇਣਾ। ਕੋਈ ਨਿਜ਼ਾਮੂਦੀਨ ਜੀ ਦਾ ਨਾਮ ਲੈ ਰਹੇ ਨੇ, ਕੰਮ ਨਹੀਂ ਕਰ ਰਿਹਾ, ਕਿਸੇ ਹੋਰ ਨੂੰ ਦੇ ਦਿਓ।
ਠੀਕ ਹੈ ਜੀ ਮੈਡਮ, ਸੈਕਿੰਡ
ਜੋ ਇਹ ਕਹਿੰਦੇ ਨੇ ਕਰੋ, ਕੀ ਦਿੱਕਤ ਹੈ? ਜੇ ਕੋਈ ਨਿਜ਼ਾਮੂਦੀਨ
ਸਾਡਾ ਤਾਂ ਮੈਡਮ ਟਿਊਬਵੈੱਲ ਦੇ ਵਿੱਚ ਮੋਟਰ ਪੈਣੀ ਹੈ, ਈਓ ਸਾਹਿਬ ਨੇ ਹੀ ਪਾਉਣੀ ਹੈ।
ਜੇ ਇਹ ਆ ਵੀ ਅਹ, ਪ੍ਰਧਾਨ ਸਾਹਿਬ ਦੇ ਪੈਰ 'ਚ ਦਿੱਕਤ ਸੀ, ਪੰਦਰਾਂ ਦਿਨ ਬਾਅਦ ਮੀਟਿੰਗ ਰੱਖੋ, ਸਾਰਿਆਂ ਦੀ ਰਾਏ ਲਓ ਵੀ ਕਿਹੜੇ ਕਿਹੜੇ ਕੰਮ ਚਾਹੀਦੇ।
ਠੇਕੇਦਾਰ ਨੂੰ ਕਹਿ ਕੇ।
ਬੇਸਿਕਲੀ ਜਿਹੜੀ ਆਪਣੀ ਆ ਮੀਟਿੰਗ ਹੈ, ਇਹਦੇ 'ਚ ਪ੍ਰਧਾਨ ਪ੍ਰਧਾਨ ਜੀ ਦੇ ਵਾਰਡ ਦੇ ਕੰਮ ਹੋਣੇ, ਕੁਛ ਇੱਕ ਦੋ ਦੇ ਹੋਰ ਹੋਣੇ ਆ, ਮੈਨੂੰ ਨਹੀਂ ਪਤਾ ਕਿ ਕੌਣ ਬੰਦੇ ਨੇ, ਕਿ ਕਿਹੜੇ ਐਮਸੀ ਦੇ ਨਾਲ ਕੰਮ ਨੇ। ਬੇਸਿਕਲੀ ਇਹ 'ਚ ਆਪਣੇ ਤਿੰਨ ਸਿਟੀ ਪਾਰਕ ਨੇ ਆਪਣੇ, ਜਿਹੜੇ ਆਪਾਂ ਸ਼ਹਿਰ ਦਾ ਸੁੰਦਰੀਕਰਨ ਕਰਵਾਉਣਾ ਹੈ ਜਾਂ ਹੋਰ ਸਟੇਡੀਅਮ ਬਣਾਉਣਾ, ਉਹਦੇ ਲਈ ਇੱਕ ਆਰਕੀਟੈਕਟ ਪਹਿਲਾਂ ਹਾਇਰ ਕਰਨਾ ਪੈਣਾ, ਫਿਰ ਉਹ ਬੰਦੇ ਦੀ ਹੈ। ਕੁਛ ਆਪਣੇ ਕਾਮਨ ਕੰਮ ਵੀ ਨੇ, ਜਾਂ ਇਕੱਲੇ ਕਾਮਨ ਕੰਮ ਤਾਂ ਪਾਸ ਕਰ ਲਓ ਤੇ ਆਪਾਂ ਕੰਮ ਸ਼ੁਰੂ ਕਰੀਏ। ਸਿਟੀ ਪਾਰਕ ਪਾਸ ਕਰ ਲਓ, ਜਿਹੜੇ ਆਪਾਂ ਆਰਕੀਟੈਕਟ ਰੱਖਣਾ ਉਹਨੂੰ ਪਾਸ ਕਰ ਲਓ, ਕਿਸੇ ਨਾ ਕਿਸੇ ਨੂੰ ਤਾਂ ਟੈਂਡਰ ਕੱਢਾਂਗੇ, ਫੇਰ ਹੀ ਕੰਮ ਵਧੂਗਾ। ਜੇ ਜੇ ਮੀਟਿੰਗ ਡਿਲੇ ਕਰਨੀ ਹੈ, ਡਿਲੇ ਕਰ ਲਓ।
ਮੈਮ ਮੈਮ ਡਿਲੇ ਨਹੀਂ ਕਰਨਾ ਮੈਮ, ਡਿਲੇ ਕਰਨ ਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ। ਚਾਰ ਮਹੀਨੇ ਦਾ ਸਾਡੇ ਰਹਿ ਗਏ ਐਮਸੀਆਂ ਦੇ, ਦੋ ਦੋ ਮਹੀਨੇ ਤੋਂ ਬਾਅਦ ਕੋਡ ਲੱਗ ਜਾਣਾ। ਤੁਸੀਂ ਕਾਈਂਡਲੀ ਜੇ
ਇੰਨਾ ਇੰਨਾ ਕਿਉਂ ਕੰਜਰ ਕਲੇਸ਼ ਕੀਤਾ ਹੋਇਆ ਆਪਾਂ? ਇੰਨਾ ਕਿਉਂ ਕਲੇਸ਼ ਪਾਇਆ ਹੋਇਆ ਸਾਰਿਆਂ ਨੇ ਇਸ ਤਰੀਕੇ ਕਦੇ ਧਰਨੇ
ਧਰਨੇ ਤੇ ਧਰਨੇ ਤੇ ਤਾਂ ਬੈਠੇ ਆ ਜੀ ਮੈਮ, ਧਰਨੇ ਤੇ ਤਾਂ ਬੈਠੇ ਆ ਜੀ ਮੈਡਮ, ਧਰਨੇ ਤੇ ਤਾਂ
ਦਾ ਕੰਮ ਨੂੰ
ਮੈਡਮ, ਧਰਨੇ ਤੇ ਤਾਂ
ਦਿਖਾਉਣਾ ਸੀ, ਧਰਨੇ ਨਾਲ ਨਾਲ ਕੰਮ ਕਰਾਏ ਨੇ।
ਹੁਣ ਧਰਨੇ ਲਾਉਣ ਵੇਲੇ ਧਰਨੇ ਨਹੀਂ ਲਾਏ।
ਮੈਂ-
ਹੁਣ ਸੁੱਖ ਨਾਲ ਆਪ ਦੀ ਤੁਹਾਡਾ ਸਾਰਾ ਕੰਮ ਬਣ ਗਿਆ, ਇਹ ਕੰਮ ਹੋਈ ਜਾਂਦੇ ਨੇ, ਉੱਤੇ ਲੱਗੇ ਹੋਏ ਆ ਕੰਮ। ਸੌ ਕਰੋੜ ਦੇ ਕੰਮ ਨੇ ਜਿਹੜੇ ਪਾਸ ਕਰਾਉਣੇ ਨੇ। ਉੱਪਰ ਕਿਹਾ ਹੋਇਆ, ਕੱਲ ਮੇਰੀ ਮਿਨਿਸਟਰ ਨਾਲ ਗੱਲ ਹੋਈ ਹੈ, ਸਾਰਿਆਂ ਨਾਲ ਗੱਲ ਹੋਈ ਹੈ, ਕਰ ਰਹੇ ਨੇ ਉਹ।
ਮੇਰੀ ਗੱਲ ਹੀ ਕਰਾ ਦਿਓ ਜੀ।
ਨਹੀਂ, ਤੁਸੀਂ ਆ ਰਹੇ ਮੈਡਮ, ਤੁਸੀਂ ਆ ਰਹੇ ਆ ਜੀ, ਤੁਸੀਂ ਆ ਰਹੇ ਜੀ ਮੀਟਿੰਗ 'ਚ?
ਮੈਡਮ ਜੀ।
ਮੈਂ ਕੀ ਆਉਣਾ ਹੈ? ਤੁਸੀਂ ਕਲੇਸ਼ ਹੀ ਪਾ ਲਓ, ਮੈਂ ਤਾਂ ਫੇਰ ਆ ਜਾਊਂਗੀ। ਮੈਂ ਹੁਣ ਇੱਧਰ ਦਫ਼ਤਰ ਆ ਗਈ ਹੈ, ਕਲੇਸ਼ ਤੁਹਾਡਾ ਨਿਬੜੂਗਾ ਫੇਰ ਹੀ ਆਊਂਗੀ।
ਮੈਡਮ, ਗੱਲ ਐਦਾਂ ਜੀ, ਜਿਹੜੀ ਪਿਛਲੀ ਜਿਹੜੀ ਸਾਡੀ ਪਿਛਲੀ ਪ੍ਰਧਾਨ ਸੀ ਨਾ ਜੀ, ਉਹ ਅੜਤਾਲੀ ਮਹੀਨੇ ਰਹੀ ਹੈ ਜੀ। ਅੜਤਾਲੀ ਮਹੀਨੇ 'ਚ ਉਹਨਾਂ ਨੇ ਉਨਤਾਲੀ ਮੀਟਿੰਗਾਂ ਰਖਾਈਆਂ। ਉਨਤਾਲੀ ਮੀਟਿੰਗ ਮਤਲਬ ਸਵਾ ਇੱਕ ਮਹੀਨੇ 'ਚ ਇੱਕ ਮੀਟਿੰਗ ਆ। ਜਿਹੜੀ ਹੁਣ ਆਪਾਂ ਆਮ ਆਦਮੀ ਦੀ ਪ੍ਰਧਾਨ ਬਣਾਈ ਹੈ ਜੀ, ਇਹਨਾਂ ਨੂੰ ਸਾਢੇ ਚਾਰ ਮਹੀਨੇ ਹੋ ਗਏ, ਸਾਢੇ ਚਾਰ ਮਹੀਨੇ 'ਚ ਸਿਰਫ ਇੱਕ ਮੀਟਿੰਗ ਹੋਈ ਹੈ ਜੀ। ਦੂਜੀ ਗੱਲ, ਪਿਛਲੇ ਮੈਮ ਪਿਛਲੀ ਪ੍ਰਧਾਨ ਨੇ ਸੱਤ ਸੌ ਕਰੋੜ ਦੇ ਕੰਮਾਂ ਦਾ ਏਜੰਡਾ ਬਣਾਇਆ ਸੀ, ਜਿਹਦੇ ਚੋਂ ਸਾਢੇ ਚਾਰ ਸੌ ਕਰੋੜ ਦੇ ਕੰਮ ਪਾਸ ਹੋ ਕੇ ਆ ਗਏ, ਤੇ ਜੱਦੀ ਤੁਹਾਡੀ ਕਮੇਟੀ ਆਹ ਮੀਟਿੰਗ ਆਹ ਪ੍ਰਧਾਨ ਬਣੀ ਹੈ ਜੀ, ਇੱਕ ਕਰੋੜ ਦਾ ਵੀ ਕੰਮ ਪਾਸ ਹੋ ਕੇ ਨਹੀਂ ਆਇਆ।
ਕੌਣ ਬੋਲ ਰਹੇ ਨੇ?
ਮੈਂ ਮੰਨਾ ਬੋਲ ਰਿਹਾ।
ਚਰਨਜੀਤ ਸਿੰਘ ਦਾ ਮਨ ਮੰਨਾ ਸਿੰਘ ਜੀ, ਮਨਪ੍ਰੀਤ ਸਿੰਘ ਮੰਨਾ।
ਤੁਹਾਡੀ ਪ੍ਰਧਾਨ ਨਾਲੇ ਸਾਡੀ ਪ੍ਰਧਾਨ, ਤੁਹਾਡੇ ਵਾਰਡ ਦੇ ਕੰਮ ਹੋ ਨਹੀਂ ਰਹੇ? ਜਿਹੜੀਆਂ ਵੀਡੀਓ ਪਾ ਰਹੇ ਹੋ ਤੁਸੀਂ ਖਾਨਪੁਰ ਦੀਆਂ।
ਹਾਂ, ਦੇਖੀ ਸੀ ਤੁਸੀਂ ਵੀਡੀਓ, ਮੈਨੂੰ ਲੱਗਿਆ ਸੀ ਜੀ ਪਤਾ।
ਤੁਹਾਡੇ ਤਿੰਨ ਸਾਲਾਂ ਦੇ ਵਿੱਚ ਉੱਥੇ ਇੱਕ ਸੜਕ ਨਹੀਂ ਬਣੀ ਸੀ, ਅਸੀਂ ਕਿਹਾ ਵੀ ਸਾਡੀ
ਮੈਮ, ਹੁਣ ਵੀ ਨਹੀਂ ਪਾਸ ਹੋ ਕੇ ਆਈ ਜੀ ਉਹ।
ਸਾਨੂੰ ਸਪੋਰਟ ਨਹੀਂ ਕੀਤੀ ਤੇ ਅਸੀਂ ਇਹਨਾਂ ਦੇ ਕੰਮ ਨਹੀਂ ਕਰਨੇ। ਉੱਥੇ ਤੁਸੀਂ ਪਿੱਛੇ ਬਿਲਡਰ ਖੜਾ ਕੇ, ਜਿਹਦੀ ਕਲੋਨੀ ਪਾਸ ਵੀ ਨਹੀਂ ਹੋਈ ਹੋਈ, ਤੁਸੀਂ ਉੱਥੇ ਵੀਡੀਓਜ਼ ਪਾ ਰਹੇ ਹੋ ਤੇ ਕੀ ਆਹ ਦੇਖੋ ਜੀ ਸੜਕ ਬਣ ਰਹੀ ਹੈ। ਸੜਕ ਤੁਹਾਨੂੰ ਪਤਾ ਨਾ, ਅਸੀਂ ਮਤਭੇਦ ਨਹੀਂ ਕੀਤਾ ਵੀ ਕਿਹਦੀ ਹੈ ਕਿਹਦੀ ਨਹੀਂ।
ਨਹੀਂ, ਰੁਕ ਗਿਆ ਸੀਗਾ ਜੀ ਵੈਸੇ ਕੰਮ ਨਾ ਜੀ ਉਹ।
ਪ੍ਰਧਾਨ ਸਾਹਿਬ ਨੇ ਮੀਟਿੰਗ ਨਹੀਂ ਕੀਤੀ, ਉਹਨਾਂ ਦੀ ਕੋਈ ਅ, ਬਿਮਾਰ ਸੀ, ਦਿੱਕਤ ਸੀ। ਤੁਸੀਂ ਪ੍ਰਧਾਨ ਸਾਹਿਬ ਪੰਦਰਾਂ ਪੰਦਰਾਂ ਦਿਨ ਬਾਅਦ ਮੀਟਿੰਗ ਰੱਖੋ। ਹੁਣ ਇਹਨਾਂ ਨੂੰ ਕਿਉਂ ਮੌਕਾ ਦਿੰਦੇ ਹੋ ਬੋਲਣ ਦਾ? ਠੀਕ ਹੈ, ਇਹਨਾਂ ਨੂੰ ਮੌਕੇ ਚਾਹੀਦੇ ਆ ਹਰ ਵੇਲੇ।
ਜੀ ਪੰਦਰਾਂ ਦਿਨ, ਅਠਾਰਾਂ ਦਿਨ ਤੁਹਾਨੂੰ ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਤੇ ਕੰਮ ਹੋਊਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਤੇ ਕੰਮ ਹੋਊਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ, ਇੱਕ ਕੰਮ ਨਹੀਂ ਹੋਇਆ ਜੀ।
ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਵੀ
ਬਹੁਤ ਸਾਨੂੰ ਆਸਾਂ ਕੰਮ ਨਹੀਂ ਹੋਇਆ। ਤੁਸੀਂ ਵਾਅਦਾ ਕਰਿਆ ਤੁਸੀਂ ਦੋ ਮੀਟਿੰਗਾਂ ਮਹੀਨੇ
ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਨਹੀਂ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਡੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਹਾਂਜੀ, ਮੈਡਮ ਜੀ ਬੋਲ ਰਹੇ ਨੇ।
ਕੰਮ ਚੱਲ ਪਿਆ ਜੀ, ਚਾਲੀ ਕੰਮ ਅੱਜ ਦੇਖੋ ਜੀ, ਚੱਲ ਪਿਆ ਕੰਮ।
ਸਾਡੀ ਲੁੱਕ ਦਾ ਕੰਮ ਹੈ ਜੀ, ਉੱਥੇ
ਕਮਿਊਨਿਟੀ ਸੈਂਟਰ ਨਾਲ ਵਾਲੀ ਰੋਡ ਦੇ ਦੱਸੋ ਵੀ ਕਿਆ ਕਿਆ
ਵਾਅਦਾ ਕਰਿਆ ਤਾਂ
ਚਾਲੀ ਕੰਮ ਕੰਪਲੀਟ ਹੋ ਗਏ ਨੇ ਇੱਕ ਮਹੀਨੇ ਦੇ ਵਿੱਚ।
ਐਂਡਿੰਗ ਲੈਟਰ ਲਿਖ ਕੇ ਦਈ ਹੈ ਕਿ ਕਿਹੜਾ ਮਸਲਾ ਹੁੰਦਾ।
ਸੜਕ ਦੀ ਜਗ੍ਹਾ ਵੀ ਨਹੀਂ ਹੈਗੀ ਜਿਹੜੀ ਕਮਿਊਨਿਟੀ ਸੈਂਟਰ ਕੋਲ ਕੱਢ ਰਹੇ ਆ ਰੋਡ ਦੀ, ਜਦ ਕਿ ਉਹ ਜਗ੍ਹਾ ਰੋਡ ਦੀ ਜਗ੍ਹਾ ਹੀ ਨਹੀਂ ਹੈਗੀ, ਉਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਹੈ ਜੀ, ਪਾਰਕਿੰਗ ਦੀ ਜਗ੍ਹਾ ਹੈ।
ਉਹ ਡਿਵੈਲਪਮੈਂਟ ਨੂੰ ਪਹਿਲਾਂ ਲੈਟਰ ਆਈ ਹੈ ਜੀ।
ਪਹਿਲਾਂ ਤੋਂ ਹੀ ਗੜਕਾ ਦਾ ਸਾਰਾ ਕੁਝ ਪਹਿਲਾਂ ਵੀ, ਹੁਣ ਤਾਂ ਸਿਰਫ ਠੇਕੇਦਾਰ ਨੇ ਢਾਈ ਲਾਈ ਹੈ।
ਸਾਰਾ ਅਸੀਂ ਜਿਹੜੀ ਰਿਪੇਅਰ ਆ ਉਹ ਵੀ ਕੋਲ ਤੋਂ ਕਰਾਉਂਦੇ ਆ ਜੀ ਆ ਜਿਹੜੀ ਰਿਪੇਅਰ ਕਰਾਣੀ ਪੈਂਦੀ ਸਾਨੂੰ ਕੋਲ ਤੋਂ ਕਰਾ ਰਹੇ ਅਸੀਂ ਆ।
ਇਹੀ ਕੰਮ ਹੋ
ਅਸੀਂ ਆਪ ਪੈਸੇ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਅਸੀਂ ਮਹੀਨੇ ਦੀਆਂ ਕਰਨੀਆਂ।
ਲੈਟਰ ਦਈ ਹੈ ਜੀ, ਚਾਹੇ ਉਹ ਪਹਿਲਾਂ ਬਣੀ ਵੀ ਹੈ, ਚਾਹੇ ਉਹ ਬਾਅਦ ਦੀ ਬਣੀ ਵੀ ਹੈ, ਉਹਦਾ ਵਰਕ ਆਰਡਰ ਨੰਬਰ, ਕਿਹੜੀ ਮੀਟਿੰਗ 'ਚ ਪਾਸ ਹੋਇਆ ਵਾ, ਉਹ ਲੈਟਰ ਕੱਢ ਕੇ ਦਿਓ ਕਿੰਨੇ ਕੁ
ਹੋ ਗਏ ਨੇ ਜੀ, ਇਹ ਰਿਕਾਰਡ ਹੈ, ਇੰਨਾ ਇਸ ਤਰ੍ਹਾਂ ਦਾ ਨਹੀਂ ਹੁੰਦੇ ਕਿ ਬਾਕੀ ਚੱਲ ਰਹੇ ਪੰਦਰਾਂ ਵੀਹ ਹਜੇ ਚੱਲ ਰਹੇ ਨੇ, ਚਾਲੀ ਕੰਮ ਕੰਪਲੀਟ ਹੋ ਗਏ ਨੇ।
ਸਰ ਰਿਕਾਰਡ ਹੈ, ਤੁਸੀਂ ਮੈਨੂੰ ਰਿਕਾਰਡ ਦੇ ਗੱਲ ਸਰ, ਮੇਰੇ ਵਾਰਡ 'ਚ ਦੱਸੋ ਕਿਹੜਾ ਕੰਮ ਚੱਲ ਰਿਹਾ?
ਮੇਰੀ ਵਾਰਡ ਦਾ ਦੱਸੋ ਜੀ ਕਿਹੜਾ ਕੰਮ ਹੈ।
ਚਲੋ ਸਾਰੇ ਸਾਰੇ ਦੋ ਮਹੀਨੇ ਕੰਪਲੀਟ ਹੋ ਗਏ।
ਨਿਜ਼ਾਮੂਦੀਨ ਨਾਲ ਗੱਲ ਹੋਈ, ਦੁਸਹਿਰੇ ਤੋਂ ਅਗਲੇ ਦਿਨ ਕੰਮ ਸ਼ੁਰੂ ਹੋ
ਚਲੋ ਥੋੜੀ ਲੇਬਰ ਦੀ ਪ੍ਰੋਬਲਮ ਹੈ, ਦੇਖੋ ਲੇਬਰ ਦੀ ਪ੍ਰੋਬਲਮ ਬਿਹਾਰ ਗਈ ਸੀ ਲੇਬਰ।
ਸਰ, ਲੇਬਰ ਦਾ ਠੇਕਾ ਸਾਡੇ ਨਾਲ ਲੇਬਰ ਸਰ ਹੁਣ ਗਈ ਹੈ।
ਦੋ ਮਹੀਨੇ ਸਾਰੇ ਕੰਪਲੀਟ ਹੋ ਗਏ। ਸਾਰੇ ਕੰਪਲੀਟ ਹੋ ਗਏ ਨੇ ਦੋ ਮਹੀਨੇ।
ਸਰ, ਜਿਸ ਦਿਨ ਤੁਸੀਂ ਜੁਆਇਨਿੰਗ ਕਰੀ ਸੀ, ਉਸ ਦਿਨ ਤੁਸੀਂ ਕਿਹਾ ਥਾ ਵੀ ਅਸੀਂ ਆਪਣੀ ਦਸ ਤਿੰਨ ਵਾਲੀ ਮੀਟਿੰਗ ਪੰਦਰਾਂ ਦਿਨ ਚ ਪਾਸ ਕਰਾ ਕੇ ਲਿਆਵਾਂਗੇ, ਠੀਕ ਹੋ ਗਿਆ ਜੀ?
ਫਿਰ ਭੇਜਤੀ ਜੀ, ਦੇਖੋ ਏਡੀਸੀ ਸਾਹਿਬ ਕੋਲ ਹੈ, ਇਹਨਾਂ ਨੇ ਭੇਜਤੀ।
ਸਰ, ਦਸ ਤਿੰਨ ਮੀਟਿੰਗ ਦੀ ਗੱਲ ਕਰ ਰਿਹਾ ਮੈਂ।
ਇੱਕ ਮਿੰਟ।
ਦਸ ਤਿੰਨ।
ਉਸ ਤੇ ਇਨਕੁਆਇਰੀ ਹੈ ਜੀ। ਦੇਖੋ, ਨੱਬੇ ਕਰੋੜ ਦਾ ਬਜਟ ਹੈ, ਇੱਕ ਸੌ ਦਸ ਕਰੋੜ ਦੇ ਵਿੱਚ ਕੰਮ ਹੈ ਗਵਰਨਮੈਂਟ ਨੇ।
ਸਰ, ਜੇ ਆਪਾਂ ਚਾਹੁੰਦੇ ਨਾ, ਉਹਨੂੰ ਪੱਚੀ ਪੱਚੀ ਪੰਜਾਹ ਪੰਜਾਹ ਕੰਮ ਕਰਕੇ ਕੱਦੇ ਪਾਸ ਕਰਾ ਲੈਂਦੇ ਜੀ। ਹੁਣ ਤੱਕ ਪੰਜਾਹ ਪੰਜਾਹ ਸੌ ਸੌ ਕੰਮ ਕਰਕੇ ਕੱਦੇ ਪਾਸ ਕਰਾ ਲੈਂਦੇ ਜੇ ਕਰਾਉਣਾ ਹੁੰਦਾ ਜੀ।
ਜੋ ਅਸੀਂ ਇਨਕੁਆਇਰੀ ਲਾ ਕੇ ਭੇਜਿਆ ਉਸ ਦਾ
ਸਰ, ਇਹ ਲੈਟਰ ਟੂ ਲੈਟਰ ਹੁਣ ਰਿਹਾ ਜੀ ਆਪਣਾ ਕੰਮ, ਇਹਨਾਂ ਡਿਵੈਲਪਮੈਂਟ ਨਹੀਂ ਆਉਣੀ ਹੈਗੀ ਆ।
ਸਾਡੇ ਲੈਵਲ ਦਾ ਕੋਈ ਪੈਂਡਿੰਗ ਨਹੀਂ।
ਸਰ, ਪੈਂਡਿੰਗ ਹੈ ਤੁਹਾਡੇ ਲੈਵਲ ਦਾ ਜੀ।
ਕਿੱਥੋਂ ਦੱਸੋ ਕਿ
ਹਾਂਜੀ, ਤੁਸੀਂ ਲੈਟਰ ਟੂ ਲੈਟਰ ਖੇਲ ਰਹੇ ਆ।
ਕਿਵੇਂ ਦੱਸੋ ਸੀ ਫਿਰ?
ਲੈਟਰ ਚਲੇ ਗਿਆ ਜੀ, ਲੈਟਰ ਆ ਗਿਆ ਜੀ। ਸਰ, ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਸਰ। ਡਿਵੈਲਪਮੈਂਟ ਡਿਵੈਲਪਮੈਂਟ ਹੁੰਦੀ ਹੈ, ਤੁਸੀਂ ਲੈਟਰ ਦੇ ਦਿਓ ਜੀ, ਲੈਟਰ ਆ ਗਿਆ ਜੀ, ਆਹ ਕੋਈ ਗੱਲ ਹੁੰਦੀ ਹੈ ਜੀ?
ਜੋ ਇਨਕੁਆਇਰੀ ਲਾ ਕੇ ਭੇਜਿਆ ਸੀ, ਰਿਪਲਾਈ ਦਿੰਦਾ।
ਬਸ ਆਪਣਾ।
ਮੈਂ ਤਾਂ ਆਪਣੇ ਸਾਈਨ ਨਾਲ ਪਾਸ ਨਹੀਂ ਕਰਨੀ ਜੀ, ਗਵਰਨਮੈਂਟ ਨੇ ਕਰਨੀ ਹੈ।
ਸਰ ਜੀ, ਗਿਆਰ੍ਹਵਾਂ ਮਹੀਨਾ ਚੱਲਦਾ ਜੀ, ਸੱਤ ਮਹੀਨੇ ਰਹਿ ਗਏ, ਸੱਤ ਮਹੀਨੇ ਹੋ ਗਏ ਜੀ।
ਹੋ ਜਾਏਗਾ।
ਲੈਟਰ ਚਲੇ ਗਿਆ ਜੀ, ਲੈਟਰ ਆ ਗਿਆ ਜੀ, ਇਹ ਗੱਲਾਂ ਹੋ ਰਹੀਆਂ ਜੀ।
ਈਓ ਸਾਹਿਬ, ਇਹ ਤਾਂ ਜਵਾਬ ਨਹੀਂ
ਇਹ ਜਵਾਬ ਨਹੀਂ ਹੈ ਕੋਈ ਤੁਹਾਡਾ।
ਅੱਗੇ ਵੀ ਅਫਸਰ ਜਾਂਦੇ ਆ, ਮੀਟਿੰਗ ਪਾਸ ਕਰਾ ਕੇ ਲੈ ਪਹਿਲੇ ਸਰ, ਤੁਹਾਨੂੰ ਪਹਿਲਾਂ ਵੀ ਪਤਾ ਸੀ ਵੀ ਸਰ ਮੇਰੇ ਸਾਈਨਾਂ ਨਾਲ ਪਾਸ ਨਹੀਂ ਹੋਣੀ, ਤੁਸੀਂ ਪੰਦਰਾਂ ਦਿਨ ਦੀ ਕਮਿਟਮੈਂਟ ਕਿਉਂ ਕਰੀ?
ਪਹਿਲੀ ਵਾਰ ਹੋਇਆ ਜੀ ਇਸ ਤਰ੍ਹਾਂ ਦਾ। ਆਹ ਦੇਖੋ, ਆਹ ਪਾਸ ਹੋ ਗਿਆ ਮੈਡਮ, ਆਹ ਪਾਸ ਹੋ ਗਿਆ ਜੀ, ਟਾਈਲਾਂ ਲੱਗ ਗਈਆਂ, ਉੱਥੇ ਕੋਈ ਘਰ ਨਹੀਂ, ਕੋਈ ਬਾਤ ਨਹੀਂ।
ਪਾਸ ਹੋ ਰਹੀ ਹੈ। ਜੋ ਰਿਪਲਾਈ ਸੀ, ਜੋ ਇਨਕੁਆਇਰੀ ਸੀ, ਅਸੀਂ ਭੇਜਤਾ ਰਿਪਲਾਈ।
ਜੇ ਸ਼ਹਿਰ ਦਾ ਕੋਈ ਭਲੇ ਦਾ ਕੰਮ ਹੈ ਹੈਂਡਓਵਰ ਕਰਨੇ ਦਾ, ਮੈਂ ਸਾਰਾ ਕੁਝ ਆਪਣਾ, ਸੀਵਰ ਆਪਣਾ, ਪਾਣੀ ਆਪਣਾ, ਲਾਈਟ ਆਪਣੀ, ਸਿਰਫ ਦੋ ਸੜਕਾਂ ਏ। ਅਗਲਾ ਟੈਕਸ ਦੇ ਰਿਹਾ ਤੁਹਾਡੇ ਕੋਲ ਕਰੋੜਾਂ ਰੁਪਈਆ, ਅਗਲੇ ਨੇ ਕਲੋਨਾਈਜ਼ਰ ਨੇ ਵੀ ਜਮ੍ਹਾਂ ਕਰਾ ਲਿਆ। ਆਪਣੇ ਦੋ ਸੜਕਾਂ ਬਣਾਉਣੀਆਂ ਹੈਂਡਓਵਰ ਕਰਨੇ 'ਚ। ਜੇ ਕੋਈ ਸ- ਆਪਣਾ ਪਬਲਿਕ ਦਾ ਕੰਮ ਹੈ, ਉਹ ਅਸੀਂ ਕਰਨਾ ਨਹੀਂ।
ਨਹੀਂ, ਜੋ ਫਾਰਮੈਲਿਟੀ ਹੋਏਗੀ।
ਫਾਰਮੈਲਟੀਆਂ ਸਰ ਸਾਰੀਆਂ ਹੋਈਆਂ ਵੀਆਂ ਏ, ਕੋਰਟ ਦੇ ਆਰਡਰ ਹੈ ਜੀ, ਫਾਰਮੈਲਟੀਆਂ ਹੋ ਚੁੱਕੀਆਂ।
ਦੋ ਸੌ ਕਲੋਨੀਆਂ, ਫਿਰ ਤਾਂ ਸਾਰੀਆਂ ਉਹ ਕਰ।
ਸਰ, ਮੈਂ ਦੋ ਸੌ ਕਲੋਨੀ ਦੀ ਗੱਲ ਨਹੀਂ ਕਰਦਾ ਸਰ, ਨੱਬੇ ਪਰਸੈਂਟ ਉੱਥੇ ਆਬਾਦੀ ਪਹੁੰਚ ਗਈ ਜੀ, ਪ੍ਰਧਾਨ ਜੀ, ਨੱਬੇ ਪਰਸੈਂਟ ਆਬਾਦੀ ਹੋ ਗਈ। ਕੋਰਟ ਦੇ ਆਰਡਰ ਹੈ। ਪਿਛਲੀ ਮੀਟਿੰਗ ਤੇ ਕਿਉਂ ਰੱਖੋਗੇ ਤਾਂ ਇਸ ਵਾਰ ਕਿਉਂ ਨਹੀਂ ਰੱਖੋਇਆ? ਪਹਾੜਾਂ 'ਚ ਰਹੇ ਆ, ਬੜੀਆਂ ਮੁਸ਼ਕਲਾਂ ਕੱਟੀਆਂ, ਮੈਂ ਬਿਮਾਰ ਰਿਹਾ ਜੀ, ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ, ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ ਵੀ ਚਲੋ ਸਾਡਾ ਪ੍ਰਧਾਨ ਹੋਊਗਾ, ਸ਼ਹਿਰ ਦੇ ਕੰਮ ਆਉਂਗੇ। ਮੈਡਮ, ਇੱਕ ਕੰਮ ਨਹੀਂ ਹੋਇਆ ਜੀ, ਇੱਕ ਕੰਮ ਨਹੀਂ ਹੋਇਆ ਜੀ।
ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ, ਸਾਡੇ ਕੰਮ ਆਉਣਗੇ, ਪਰ ਇੱਕ ਮਿੰਟ।
ਬਹੁਤ ਤੁਹਾਨੂੰ ਆਸਾਂ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ
ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ, ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ, ਕੰਮ ਸ਼ੁਰੂ ਕਰੂੰਗੇ।
ਠੀਕ ਹੈ ਜੀ, ਸੱਤੇ ਮਾਜਰੇ ਦਾ ਲੈ ਕੇ ਜੀ, ਸੱਤੇ ਮਾਜਰੇ ਖੁੰਨੀ ਮਾਜਰੇ ਤੱਕ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ।
ਪ੍ਰਧਾਨ ਜੀ, ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ, ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ।
ਸਾਡੀ ਲੁੱਕ ਦਾ ਕੰਮ ਹੈ।
ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ?
ਉਹ ਬਾਤ ਸੁਣੋ, ਇਹ ਸੜਕ, ਉਹ ਬਾਤ ਸੁਣੋ।